ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਕੁਝ ਦਿਨ ਪਹਿਲਾਂ ਹੀ ਬਾਪੂ ਬਲਕੌਰ ਸਿੰਘ ਦੇ ਘਰ ਛੋਟੇ ਸਿੱਧੂ ਨੇ ਜਨਮ ਲਿਆ ਹੈ, ਜਿਸ ਤੋਂ ਬਾਅਦ ਬਾਪੂ ਬਲਕੌਰ ਸਿੰਘ ਅਤੇ ਮਾਤਾ ਚਰਨ ਕੌਰ ਬਹੁਤ ਜ਼ਿਆਦਾ ਖੁਸ਼ ਨੇ ਤੇ ਨਾਲ ਹੀ ਸਿੱਧੂ ਦੇ ਦੁਨੀਆ ਵਿੱਚ ਜਿੰਨੇ ਵੀ ਚਾਹਣ ਵਾਲੇ ਨੇ, ਸਾਰੇ ਹੀ ਆਪਣੇ ਆਪਣੇ ਤਰੀਕੇ ਖੁਸ਼ੀਆਂ ਜਿਹੜੀਆਂ ਨੇ ਮਨਾ ਰਹੇ ਨੇ। ਵੱਡੇ ਵੱਡੇ ਸੈਲੀਬ੍ਰਿਟੀ ਬਾਪੂ ਬਲਕੌਰ ਸਿੰਘ ਨੂੰ ਵਧਾਈਆਂ ਦੇਣ ਅਤੇ ਉਹਨਾਂ ਦੀਆਂ ਖੁਸ਼ੀਆਂ ਵਿੱਚ ਸ਼ਾਮਲ ਹੋਣ ਲਈ ਹਵੇਲੀ ਵੀ ਪਹੁੰਚ ਰਹੇ ਨੇ। ਉੱਥੇ ਹੀ ਹੁਣ ਪੰਜਾਬੀ ਸਟਾਰ ਗਾਇਕ ਰੇਸ਼ਮ ਸਿੰਘ ਅਨਮੋਲ ਦੀ ਇੱਕ ਕਾਲ ਰਿਕਾਰਡਿੰਗ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਵਿੱਚ ਉਹ ਬਾਪੂ ਬਲਕੌਰ ਸਿੰਘ ਨਾਲ ਕੁਝ ਐਸੀਆਂ ਗੱਲਾਂ ਸ਼ੇਅਰ ਕਰ ਰਹੇ ਨੇ ਜਿਨ੍ਹਾਂ ਨੂੰ ਸੁਣ ਕੇ ਤੁਸੀਂ ਵੀ ਇੱਕ ਵਾਰ ਹੈਰਾਨ ਤੇ ਭਾਵੁਕ ਹੋ ਜਾਵੋਗੇ। ਆਓ ਸੁਣਦੇ ਹਾਂ ਰੇਸ਼ਮ ਸਿੰਘ ਅਨਮੋਲ ਕੀ ਕਹਿ ਰਿਹਾ ਬਾਪੂ ਬਲਕੌਰ ਸਿੰਘ ਨੂੰ, ਤੇ ਵੀਡੀਓ ਦੇ ਅੰਤ ਵਿੱਚ ਆਪਣੇ ਵਿਚਾਰ ਥੱਲੇ ਕਮੈਂਟਾਂ ਵਿੱਚ ਜ਼ਰੂਰ।
ਕੁਛ ਨਹੀਂ ਜੀ, ਮੈਂ ਤਾਂ ਰੋ ਰਿਹਾ ਉਦੋਂ ਦਾ। ਸ਼ੁਕਰ ਕਰ ਰਿਹਾ ਸੱਚੇ ਪਾਤਸ਼ਾਹ ਦਾ ਕਿ ਸ਼ੁਕਰ ਹੈ, ਕਰੋੜਾਂ ਦੁਆਵਾਂ ਸੁਣ ਲਈਆਂ ਉਹਨੇ। ਨਾ ਕਿਸੇ ਨੂੰ ਏਦਾਂ ਦਾ ਦੁੱਖ ਦੇਖਣਾ ਪਵੇ, ਮਾਲਕ ਸਾਰਿਆਂ ਨੂੰ ਖੁਸ਼ ਰੱਖੇ। ਮੈਨੂੰ ਏਦਾਂ ਲੱਗਦਾ ਕਿ ਲੈਜੈਂਡ ਵਾਪਸ ਆ ਗਿਆ।